ਹਾਂ, ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਸਰਕਾਰ ਦੇ ਮੌਜੂਦਾ ਜਿਹੜੇ ਵਿੱਤ ਮੰਤਰੀ ਹੈ ਜੀ, ਉਹ ਆਪਣਾ ਲਾਲ ਬੈਗ ਹੈ ਜਿਹੜੇ ਕਿਤੇ ਨਾ ਕਿਤੇ ਲੈ ਕੇ ਪਹੁੰਚ ਚੁੱਕੇ ਹੈ ਬਜਟ ਸੈਸ਼ਨ ਦੇ ਵਿੱਚ ਬਜਟ ਪੇਸ਼ ਕਰਨ ਦੇ ਲਈ ਜੀ।
ਜੀ, ਜੀ।
ਦੇਖੋ ਸੋਢੀ ਸਾਹਿਬ, ਉਹ ਜਿਹੜਾ ਲਾਲ ਬੈਗ ਹੈ, ਲਾਲ ਡਾਇਰੀ, ਉਹ ਪੇਪਰਲੈਸ ਹੈ ਜੀ।
ਜੀ।
ਉਹਦੇ ਵਿੱਚ ਲੋਕਾਂ ਦਾ ਕਿਆ ਫਾਇਦਾ ਹੋ ਰਿਹਾ ਜਾਂ ਕਿਆ ਫਾਇਦਾ ਹੋਣਾ ਹੈ, ਉਹ ਤਾਂ ਦੇਖੋ ਬਜਟ ਖੁੱਲਣ ਤੋਂ ਬਾਅਦ ਹੀ ਪਤਾ ਚੱਲੂਗਾ। ਹਾਂ, ਜਿਵੇਂ ਤੁਸੀਂ ਕਿਹਾ ਵੀ ਜਿਹੜਾ ਸਿਲੰਡਰ ਆ 7 ਰੁਪਏ ਸਸਤਾ ਕਰ ਦਿੱਤਾ ਗਿਆ ਜਿਹੜਾ ਰਸੋਈ ਗੈਸ ਦਾ ਸਿਲੰਡਰ ਆ ਉਹ 7 ਰੁਪਏ, ਅਗਰ ਕਮਰਸ਼ੀਅਲ ਸਿਲੰਡਰ ਜਿਹੜਾ 19 ਕਿਲੋ ਵਾਲਾ ਉਹ 14 ਰੁਪਏ
ਜੀ। ਜੀ।
ਜਦੋਂ ਸਾਰਾ ਕੁਝ ਬਜਟ ਦਾ ਬਾਹਰ ਆਵੇਗਾ, ਕਿਤੇ ਨਾ ਕਿਤੇ ਤੱਕ ਹੋਊਗਾ, ਜਿਹਨੂੰ ਪੜ੍ਹ ਕੇ ਸੁਣਾਉਣਗੇ ਜਾਂ ਉਸ ਤੇ ਜੋ ਵੀ ਵਿਚਾਰ ਹੋਇਆ ਉਹ ਲੋਕਾਂ ਦੇ ਵਿੱਚ ਲੋਕ ਸਭਾ ਦੇ ਵਿੱਚ ਰੱਖਣਗੇ, ਫਿਰ ਪਤਾ ਚੱਲੂਗਾ ਵੀ ਆਮ ਲੋਕਾਂ ਦੇ ਲਈ ਵੀ ਜੋ ਪਬਲਿਕ ਚਾਹੁੰਦੀ ਹੈ ਪੂਰੇ ਹਿੰਦੁਸਤਾਨ ਦੀ, ਇੰਡੀਆ ਦੀ, ਕਿਤੇ ਨਾ ਕਿਤੇ ਉਹਨਾਂ ਦੇ ਲਈ ਕਿਆ ਆਉਂਦਾ, ਮਹਿੰਗਾਈ ਆਉਂਦੀ ਹੈ, ਮਹਿੰਗਾਈ ਦੀ ਮਾਰ ਆਉਂਦੀ ਹੈ ਜਾਂ ਕਿਸੇ ਚੀਜ਼ ਤੋਂ ਰਾਹਤ ਆਉਂਦੀ ਹੈ ਜੀ।
ਜੀ, ਇਹ ਵੀ ਕਿਹਾ ਜਾ ਰਿਹਾ ਜੇ ਵੀ ਪੈਟਰੋਲ ਤੇ ਡੀਜ਼ਲ ਵੀ ਸਸਤਾ ਹੋ ਸਕਦਾ ਹੈ, ਜੋ ਕੱਲ ਮੋਦੀ ਸਾਹਿਬ ਨੇ ਆਪਣਾ ਪਰਸਨਲ ਇੱਕ ਬਿਆਨ ਦਿੱਤਾ ਹੈ। ਦੇਖੋ, ਹਾਲਾਂਕਿ ਸਰਕਾਰ ਉਹਨਾਂ ਦੀ ਹੈ, ਬਜਟ ਉਹਨਾਂ ਤੋਂ ਬਿਨਾਂ ਬਣਦਾ ਨਹੀਂ, ਤੇ ਜੇ ਉਹਨਾਂ ਨੇ ਅਜਿਹਾ ਬਿਆਨ ਦਿੱਤਾ ਤਾਂ ਇਹ ਵੀ ਲੋਕਾਂ ਨੂੰ, ਆਮ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ।
ਦੇਖੋ ਸੋਢੀ ਸਾਹਿਬ, ਬਜਟ ਤਾਂ ਲੋਕ ਸਭਾ ਦੇ ਵਿੱਚ ਲੋਕਾਂ ਦੇ ਲਈ ਓਪਨ ਹੋਣਾ ਹੈ ਜੀ।
ਜੀ ਜੀ।
ਲੇਕਿਨ ਬਜਟ ਬਣ ਚੁੱਕਿਆ, ਬਜਟ ਤਾਂ ਪੂਰੀ ਟੀਮ ਦੇ ਨਾਲ ਬਣਦਾ ਹੈ ਜੀ, ਪੂਰੀ ਕੈਬਨਿਟ ਦੇ ਨਾਲ ਬਣਦਾ ਹੈ। ਪ੍ਰਧਾਨ ਮੰਤਰੀ ਜੀ ਦੇ ਸਾਈਨ ਹੋਣ, ਪ੍ਰਧਾਨ ਮੰਤਰੀ ਜੀ ਨੇ ਪੜ੍ਹਨ ਤੋਂ ਬਾਅਦ ਜਿਹੜੀ ਫਾਰਮੈਲਿਟੀ ਹੈ, ਲੋਕਾਂ ਦੇ ਬਾਹਰ ਆਉਣ ਤੋਂ ਬਾਅਦ ਜਿਹੜੀ ਫਾਰਮੈਲਿਟੀ।
ਹੈਲੋ ਹੈਲੋ, ਹਾਂਜੀ ਸ਼ਰਮਾ ਜੀ, ਆਵਾਜ਼ ਆ ਰਹੀ ਹੈ?
ਹੋਊ। ਰੇਟਾਂ ਦੇ ਵਿੱਚ ਘਾਟਾ। ਮੋਦੀ ਸਾਹਿਬ ਨੂੰ ਜਨਤਾ ਦਾ, ਪਬਲਿਕ ਦਾ ਹਮੇਸ਼ਾ ਹੀ
ਸ਼ਰਮਾ ਜੀ, ਮਾਫੀ ਚਾਹੁੰਦਾ, ਤੁਹਾਡੀ ਆਵਾਜ਼ ਨਹੀਂ ਆ ਰਹੀ, ਜਾਂ ਤੁਸੀਂ ਫੋਨ ਦੁਬਾਰਾ ਲਾਓਗੇ ਜਾਂ ਮੈਂ ਕਰਾਂ? ਹੈਲੋ, ਸ਼ਾਇਦ ਸ਼ਰਮਾ ਜੀ ਦੀ ਲਾਈਨ ਕੱਟ ਗਈ ਹੈ, ਕੋਈ ਟੈਕਨੀਕਲ ਪ੍ਰੋਬਲਮ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਦੇ ਕਰਕੇ ਇਹ ਦਿੱਕਤ ਪਰੇਸ਼ਾਨੀ ਆ ਰਹੀ ਹੈ। ਅਸੀਂ ਦੁਬਾਰਾ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਲਾਈਨ ਤੇ ਲੈ ਲਈਏ, ਕਿਉਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਸੰਘਣੀ ਧੁੰਦ ਦੇ ਕਰਕੇ ਪੂਰੇ ਪੰਜਾਬ ਦੇ ਵਿੱਚ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਤਾਂ ਦੋਸਤੋ, ਜਿਹੜਾ ਤੁਹਾਡਾ ਸਾਨੂੰ ਦੱਸ ਦਈਏ ਕਿ ਜਿਹੜਾ ਬਜਟ ਪੇਸ਼ ਕੀਤਾ ਜਾ ਰਿਹਾ ਹੈ, ਨਿਰਮਲਾ ਸੀਤਾਰਮਨ ਵਿੱਤ ਮੰਤਰੀ ਨੇ ਜੋ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਲਾਲ ਬੈਗ ਹੈ, ਕਿਉਂਕਿ ਪਹਿਲਾਂ ਇਹਦੇ ਯਾਨੀ ਕਿ ਇੱਕ ਬੈਗ ਵੱਡਾ ਹੁੰਦਾ ਸੀ ਲੈਪਟਾਪ ਵਾਲਾ, ਹੁਣ ਬੈਗ ਛੋਟਾ ਹੋ ਗਿਆ ਹੈ, ਕਿਉਂਕਿ ਹੁਣ ਇਹ ਸਾਰਾ ਕੁਝ ਇੱਕ ਆਈਪੈਡ ਦੇ ਜ਼ਰੀਏ ਹੁੰਦਾ ਹੈ। ਜਿਹੜੀ ਵਿਸ਼ੇਸ਼ ਟੀਮ ਹੈ ਨਿਰਮਲਾ ਸੀਤਾਰਮਨ ਦੀ, ਉਹ ਉਹਨਾਂ ਦੇ ਨਾਲ ਅੰਦਰ ਦਾਖਲ ਹੋ ਚੁੱਕੇ ਨੇ ਤੇ ਹੁਣ ਤੋਂ ਬਹੁਤ ਹੀ ਜਲਦੀ ਵੱਡੇ ਵੱਡੇ ਖੁਲਾਸੇ ਹੋ ਜਾਣਗੇ, ਆਮ ਲੋਕਾਂ ਨੂੰ ਕੀ ਖੁਸ਼ੀ ਮਿਲੇਗੀ। ਤੇ ਸਭ ਤੋਂ ਵੱਡੀ ਗੱਲ ਇਹ ਹੋ ਰਹੀ ਹੈ ਕਿ ਟੈਕਸਾਂ ਤੇ ਵੀ ਗੱਲ ਹੋਈ ਹੈ, ਜੋ ਜਿਹੜੇ ਇਹਨਾਂ ਦੇ ਸਾਡੇ ਸੀਨੀਅਰ ਬੰਦੇ ਵਿਅਕਤੀ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਜਿਹੜੇ ਟੈਕਸ ਹੈ ਉਹ ਘਟਾਏ ਜਾਣਗੇ, ਆਮ ਲੋਕਾਂ ਦੇ ਟੈਕਸਾਂ ਦੀ ਬਹੁਤ ਮਾਰ ਪੈ ਰਹੀ ਹੈ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦੇਣਾ ਕਿ ਸ਼ਰਮਾ ਜੀ ਲਾਈਨ ਤੇ ਆ ਚੁੱਕੇ ਨੇ, ਕਿਉਂਕਿ ਤੁਹਾਨੂੰ ਦੱਸਿਆ ਵੀ ਅੱਜ ਧੁੰਦ ਦੇ ਕਰਕੇ ਬਹੁਤ ਪ੍ਰੋਬਲਮ ਆ ਰਹੀ ਹੈ ਕਿਤੇ ਨਾ ਕਿਤੇ। ਤਾਂ ਹੈਲੋ ਸ਼ਰਮਾ ਜੀ, ਆਵਾਜ਼ ਆ ਰਹੀ ਹੈ ਜੀ?
ਹਾਂਜੀ, ਨੈਟਵਰਕ ਦਿੱਕਤ ਹੈ ਸਰ, ਪਤਾ ਨਹੀਂ ਕੋਈ ਨਾ ਕੋਈ ਜੀ।
ਹੈਲੋ।
ਹਾਂਜੀ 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 ਸਰ।
ਸ਼ਰਮਾ ਜੀ, ਮੈਂ ਮੰਨਦਾ ਵੀ ਅੱਜ ਪੂਰੇ ਪੰਜਾਬ ਦੇ ਸੰਘਣੀ ਧੁੰਦ ਪੈ ਰਹੀ ਹੈ, ਟੈਕਨੀਕਲ ਦੀ ਪ੍ਰੋਬਲਮ ਆ ਰਹੀ ਹੈ, ਮੈਂ ਦਰਸ਼ਕਾਂ ਨੂੰ ਦੱਸ ਚੁੱਕਿਆ। ਸ਼ਰਮਾ ਜੀ, ਅੱਜ ਜਿਹੜੀ ਮੈਂ ਹੁਣੇ ਗੱਲ ਕਰਕੇ ਹਟਿਆ ਦਰਸ਼ਕਾਂ ਨਾਲ ਵੀ ਟੈਕਸ ਦੀ ਬੜੀ ਵੱਡੀ ਅੱਜ ਗੱਲ ਹੋਏਗੀ, ਕਿਉਂਕਿ ਜੇਕਰ ਇੱਕ ਬੰਦੇ ਦੀ, ਤੁਹਾਡੀ ਹੋਈ ਜਾਂ ਮੇਰੀ ਲਾ ਲਓ, 1 ਲੱਖ ਰੁਪਇਆ ਤਨਖਾਹ ਬਣਦੀ ਹੈ ਮਹੀਨੇ ਦੀ, ਤਾਂ ਆਪਾਂ ਨੂੰ ਕੱਟ ਕਟਾ ਕੇ 68,000 ਆਪਣੇ ਘਰ ਜਾਂਦਾ ਹੈ। ਇਹ ਵੀ ਇੱਕ ਯਾਨੀ ਜਿਹੜੇ ਉੱਥੇ ਦੇ ਵੱਡੇ ਸਾਡੇ ਵਿਦਵਾਨ ਨੇ, ਉਹਨਾਂ ਨੇ ਰਾਏ ਦਿੱਤੀ ਹੈ ਨਿਰਮਲਾ ਸੀਤਾਰਮਨ ਜੀ ਨੂੰ।
ਦੇਖੋ ਸੋਢੀ ਸਾਹਿਬ, ਬਿਲਕੁਲ ਕਿਸੇ ਨੂੰ ਫਾਇਦਾ ਹੋਣਾ ਚਾਹੀਦਾ, ਚਾਹੇ ਕਿਸੇ ਨੂੰ ਹੋਵੇ ਜੀ, ਚਾਹੇ ਲੱਖ ਰੁਪਏ ਸੈਲਰੀ ਵਾਲੇ ਨੂੰ ਹੈ, ਚਾਹੇ 10,000 ਰੁਪਏ ਸੈਲਰੀ ਵਾਲੇ ਨੂੰ ਹੈ।
ਜੀ ਜੀ
ਲੇਕਿਨ 10 ਲੱਖ ਦੀ ਜੇ ਅਸੀਂ ਗੱਲ ਕਰਦੇ ਹਾਂ, ਟੈਕਸ ਤੇ ਆਮ ਪਬਲਿਕ ਪੂਰਾ ਦੇ ਰਹੀ ਹੈ ਜੀ, ਆਮ ਪਬਲਿਕ ਦੇ ਰਹੀ ਹੈ, ਬਿਨਾਂ ਕਮਾਉਣ ਤੋਂ ਪੈਸੇ ਵਾਲੇ ਵੀ ਦੇ ਰਹੇ ਆ, ਜਿਹੜਾ ਦਿਹਾੜੀ ਕਮਾਉਂਦਾ, ਲੇਬਰ ਕਰਦਾ, ਉਹ ਵੀ ਟੈਕਸ ਦੇ ਰਿਹਾ। ਮਾਚਸ ਦੀ ਤੀਲੀ ਤੋਂ ਲੈ ਕੇ ਪਤਾ ਨਹੀਂ ਕਿਹੜੇ ਕਿਹੜੇ ਟੈਕਸ ਆ ਪਬਲਿਕ ਦੇ ਰਹੀ ਆ। ਉਹਨਾਂ ਟੈਕਸਾਂ ਤੋਂ ਕਿਤੇ ਨਾ ਕਿਤੇ ਸਰਕਾਰਾਂ ਬਣਦੀਆਂ ਜੀ। ਮੁੜ ਕੇ ਜਿਹੜਾ ਰਿਟਰਨ ਉਹ ਲੋਕਾਂ ਦੇ ਦੁਆਰਾ ਆਉਣਾ ਹੁੰਦਾ ਸਰਕਾਰਾਂ ਵੱਲੋਂ, ਕਿਤੇ ਨਾ ਕਿਤੇ ਉਹ ਦਿਖਦਾ ਨਹੀਂ ਜੀ, ਉਹ ਮਹਿੰਗਾਈ ਦੇ ਰੂਪ 'ਚ ਦਿਖਦਾ। ਸਵਾਲ ਤਾਂ ਇਹੀ ਖੜਾ ਹੁੰਦਾ ਨਾ ਵੀ ਜਿਵੇਂ ਹੁਣ ਮੈਂ ਗੱਲ ਕੀਤੀ ਸੀ ਵੀ ਠੀਕ ਹੈ, ਕੁਝ ਸਮੇਂ ਲਈ ਸਸਤਾ ਹੋ ਜਾਊਗਾ, ਜਾਂ ਕਾਨੂੰਨ ਬਣਾਉਣੇ ਵਾਲੀ ਸਰਕਾਰ ਕਦੋਂ ਕਾਨੂੰਨ ਤੋੜ ਦੇਵੇ ਕੋਈ ਭਰੋਸਾ ਨਹੀਂ ਹੁੰਦਾ, ਕਦੋਂ ਮਹਿੰਗਾਈ ਵਧਾ ਦੇਣੀ, ਚੋਣਾਂ ਕਰਕੇ ਘਟਾਤੀ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਵੀ ਕਿੰਨੀ ਕੁ ਮਹਿੰਗਾਈ ਘਟਦੀ ਹੈ ਜਾਂ ਕਿੰਨੇ ਸਮੇਂ ਵਾਸਤੇ ਘਟਦੀ ਹੈ ਜੀ।
ਸਹੀ ਗੱਲ ਕਿਹਾ ਤੁਸੀਂ ਵੀ ਇਹ ਆਉਣ ਵਾਲਾ ਟਾਈਮ ਕੁਝ ਇੱਕ ਘੰਟੇ ਬਾਅਦ ਸਭ ਕੁਝ ਨਸ਼ਰ ਹੋ ਜਾਏਗਾ, ਆਪਾਂ ਨਸ਼ਰ ਵੀ ਕਰਾਂਗੇ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਪੰਜਾਬ ਦੇ ਜਿਹੜੇ ਆਪਣੇ ਵਿੱਤ ਮੰਤਰੀ ਹਰਪਾਲ ਚੀਮਾ ਨੇ, ਉਹਨਾਂ ਨੇ ਕੱਲ ਨਿਰਮਲਾ ਸੀਤਾਰਮਨ ਜੀ ਅੱਗੇ ਕਾਫੀ ਮੰਗਾਂ ਰੱਖੀਆਂ ਨੇ। ਉਹਨਾਂ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਆ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਬਾਰਡਰ ਸਟੇਟ ਏਰੀਆ ਹੈ, ਬਹੁਤ ਜ਼ਿਆਦਾ ਯਾਨੀ ਉਰੇ ਨੁਕਸਾਨ ਹੁੰਦਾ ਹੈ, ਬਾਰਡਰਾਂ ਤੋਂ ਪਾਰ ਕਰਕੇ ਨਸ਼ਾ ਵੀ ਸਪਲਾਈ ਹੁੰਦਾ ਹੈ। ਉਹਨਾਂ ਨੇ ਮੰਗ ਕੀਤੀ ਹੈ ਪੰਜਾਬ ਨੂੰ 1000 ਰੁਪਇਆ ਕਰੋੜ ਦਿੱਤਾ ਜਾਵੇ ਸਿਰਫ ਪੰਜਾਬ ਲਈ, ਕਿਉਂਕਿ ਉਹਨਾਂ ਨੇ ਕਿਹਾ ਭਈ ਪੰਜਾਬ ਨਾਲ ਹਮੇਸ਼ਾ ਹੀ ਕੇਂਦਰ ਸਰਕਾਰ ਕੋਈ ਵੀ ਹੋਵੇ ਉਹ ਵਿਤਕਰਾ ਕਰਦੀ ਆਈ ਹੈ। ਪਰ ਇਸ ਵਾਰ ਉਹਨਾਂ ਨੇ ਆਸ ਜਤਾਈ ਹੈ, ਇੱਕ ਬੇਨਤੀ ਕੀਤੀ ਹੈ ਸਰਕਾਰ ਨੂੰ ਵੀ ਪੰਜਾਬ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ, ਪੰਜਾਬ ਦੇ ਲੋਕ ਵੀ ਆਪਣਾ ਹੱਕਾਂ ਦਾ ਫਾਇਦਾ ਚੁੱਕ ਸਕਣ।
ਹਾਂ, ਬਿਲਕੁਲ ਬਿਲਕੁਲ। ਦੇਖੋ, ਵਿੱਤ ਮੰਤਰੀ ਦੇ ਅੱਗੇ ਜਿਹੜੀ ਬੇਨਤੀ ਹੈ ਜਾਂ ਜਿੰਨੇ ਵੀ ਆਪੋਜੀਸ਼ਨ ਵਾਲੇ ਮੈਂਬਰ ਪਾਰਲੀਮੈਂਟ ਦੇ ਜਿਹੜੇ ਮੈਂਬਰ ਪਾਰਲੀਮੈਂਟ ਹੈ ਜੀ, ਉਹਨਾਂ ਨੂੰ ਕਿਤੇ ਨਾ ਕਿਤੇ ਜਿੱਥੇ ਸਰਕਾਰ ਕੁਤਾਹੀ ਕਰ ਰਹੀ ਹੈ ਜਾਂ ਜਿੱਥੇ ਸਰਕਾਰ ਗਲਤੀਆਂ ਛੱਡ ਰਹੀ ਹੈ ਜਾਂ ਜੋ ਸਰਕਾਰ ਕੰਮ ਨਹੀਂ ਕਰ ਰਹੀ, ਕਿਤੇ ਨਾ ਕਿਤੇ ਜਿਹੜਾ ਵਿਰੋਧੀ ਧਿਰ ਹੁੰਦੀ ਹੈ ਉਹਨੂੰ ਜਿਤਾਉਣ ਦੀ, ਵਿਰੋਧੀ ਧਿਰ ਨੇ ਜਿਹੜਾ ਜਗਾਉਣਾ ਹੁੰਦਾ ਸਰਕਾਰ ਨੂੰ, ਸਰਕਾਰ ਨੂੰ ਹਿਲਾਉਣਾ ਹੁੰਦਾ। ਬਿਲਕੁਲ, ਜਿਵੇਂ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੂੰ ਆਪਣੀ ਜਿਹੜੀ ਮਹਿੰਗਾਈ ਘਟਾ ਸਕਦੀ ਹੈ, ਜਿੰਨੀ ਵੱਧ ਤੋਂ ਵੱਧ ਇਹਨਾਂ ਦੇ ਹੱਥ 'ਚ ਹੈ, ਪੰਜਾਬ ਸਰਕਾਰ ਦੇ ਹੱਥ 'ਚ ਹੈ, ਕਮ ਸੇ ਕਮ ਉਨੀ ਮਹਿੰਗਾਈ ਪੰਜਾਬ 'ਚੋਂ ਘਟਣੀ ਚਾਹੀਦੀ ਹੈ। ਜਿਹੜੀ ਸੈਂਟਰ ਸਰਕਾਰ ਆ, ਜਿੰਨੀ ਮਹਿੰਗਾਈ ਸੈਂਟਰ ਸਰਕਾਰ ਘਟਾ ਸਕਦੀ ਹੈ ਤਾਂ ਉਹਨਾਂ ਨੂੰ ਘਟਾਉਣੀ ਚਾਹੀਦੀ ਹੈ। ਲੇਕਿਨ ਅਫਸੋਸ ਇਹ ਹੁੰਦਾ ਸੋਢੀ ਸਾਹਿਬ ਵੀ ਮਹਿੰਗਾਈ ਘਟਾਉਣ ਦੀ ਸਰਕਾਰਾਂ ਗੱਲ ਕਿਉਂ ਨਹੀਂ ਕਰਦੀਆਂ, ਰੁਜ਼ਗਾਰ ਦੀਆਂ ਗੱਲਾਂ ਕਿਉਂ ਨਹੀਂ ਕਰਦੀਆਂ, ਸਿਰਫ ਨਸ਼ੇ ਤੇ ਰਾਜਨੀਤੀ, ਜਾਂ ਪਾਣੀਆਂ ਤੇ ਰਾਜਨੀਤੀ, ਹੋਰ ਪਤਾ ਨਹੀਂ ਕਿਹੜੇ ਕਿਹੜੇ ਮੁੱਦੇ ਆ, ਭ੍ਰਿਸ਼ਟਾਚਾਰੀ ਤੇ ਰਾਜਨੀਤੀ ਹੁੰਦੀ ਹੈ। ਲੇਕਿਨ ਗਰਾਊਂਡ ਜ਼ੀਰੋ ਤੇ ਜਾ ਕੇ ਜਦੋਂ ਅਸੀਂ ਦੇਖਦੇ ਆ, ਫਿਰ ਉਹੀ ਦੇ ਉਹੀ ਕੰਮ ਹੁੰਦੇ ਆ ਜੋ ਪਹਿਲੀਆਂ ਸਰਕਾਰਾਂ ਦੇ ਟਾਈਮ 'ਚ ਹੁੰਦੇ ਸੀ ਜੀ।
ਕਿਉਂਕਿ ਇਹ ਬੜੀ ਵਧੀਆ ਗੱਲ ਕੀਤੀ ਹੈ ਹਰਪਾਲ ਚੀਮਾ ਨੇ। ਮੈਂ ਪੂਰੀ ਜਾਣਕਾਰੀ ਦੇ ਦਿੰਦਾ ਜੋ ਮੇਰੇ ਕੋਲ ਆਈ ਹੈ। ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਦੋ ਤਾਂ ਟ੍ਰੇਨਾਂ ਸ਼ੁਰੂ ਕੀਤੀਆਂ ਜਾਣ ਹੋਰ, ਇੱਕ ਦਿੱਲੀ ਤੋਂ ਅੰਮ੍ਰਿਤਸਰ ਤੇ ਇੱਕ ਬਠਿੰਡੇ ਤੋਂ ਸਿੱਧਾ ਦਿੱਲੀ। ਹਾਲਾਂਕਿ ਇੱਕ ਇੱਕ ਚੱਲਦੀ ਹੈ, ਉਹਨਾਂ ਨੇ ਹੋਰ ਮੰਗ ਕੀਤੀ ਹੈ ਤੇ ਇੱਕ ਬਹੁਤ ਵੱਡੀ ਮੰਗ ਕਰਤੀ ਹੈ। ਸ਼ਰਮਾ ਜੀ, ਤੁਹਾਡੇ ਇਲਾਕੇ ਦੀ ਖਬਰ ਹੈ ਕਿ ਰਾਜਪੁਰਾ ਤੋਂ ਚੰਡੀਗੜ੍ਹ ਦੀ ਜਿਹੜੀ ਪੁਰਾਣੀ ਰੇਲਵੇ ਲਾਈਨ ਬੰਦ ਹੈ, ਉਹ ਦੁਬਾਰਾ ਬਹਾਲ ਕਰਨ ਦੀ ਮੰਗ ਕੀਤੀ ਹੈ ਕੇਂਦਰ ਸਰਕਾਰ ਤੋਂ।
ਹਾਂ, ਦੇਖੋ ਸੋਢੀ ਸਾਹਿਬ, ਜਿਹੜੀਆਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ, ਜਿਹੜੀਆਂ ਚੀਜ਼ਾਂ ਦੀ ਸਾਨੂੰ ਪਹਿਲਾਂ ਲੋੜ ਹੈ, ਪਹਿਲ ਤੇ ਲੋੜ ਹੈ, ਉਹਨਾਂ ਚੀਜ਼ਾਂ ਦੀ ਮੰਗ ਹਮੇਸ਼ਾ ਕਰਨੀ ਚਾਹੀਦੀ ਹੈ, ਮੰਗਾਂ ਪੂਰੀਆਂ ਵੀ ਕਰਾਉਣੀਆਂ ਚਾਹੀਦੀਆਂ। ਕਿਉਂ? ਕਿਉਂਕਿ ਲੋਕਾਂ ਨੂੰ, ਆਮ ਪਬਲਿਕ ਨੂੰ ਜਿਹੜੀ ਪਰੇਸ਼ਾਨੀ ਹੁੰਦੀ ਹੈ ਉਹ ਨਾ ਹੋ ਸਕੇ। ਜਦੋਂ ਸੈਂਟਰ ਸਰਕਾਰ ਨੇ ਕੋਈ ਕੰਮ ਕਰਨਾ ਹੁੰਦਾ ਜਾਂ ਅਗਰ ਸੂਬਾ ਸਰਕਾਰ ਉਸ ਚੀਜ਼ ਨੂੰ ਕਰਾਉਣ ਦੇ ਵਿੱਚ ਅਸਮਰਥ ਰਹਿ ਜਾਂਦੀ ਹੈ, ਫਿਰ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਆ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਅਗਰ ਸੈਂਟਰ ਸਰਕਾਰ ਲੋਕਾਂ ਦੇ ਪ੍ਰਤੀ ਕੰਮ ਕਰਦੀ ਹੈ, ਸੂਬਾ ਸਰਕਾਰ ਸਾਥ ਦੇ ਕੇ ਕੰਮ ਕਰਵਾਉਂਦੀ ਹੈ, ਫਿਰ ਉਹੀ ਗੱਲ ਹੁੰਦੀ ਹੈ ਵੀ ਅਗਲਾ ਕਹਿੰਦਾ ਵੀ ਠੀਕ ਹੈ, ਸੈਂਟਰ ਸਰਕਾਰ ਵੀ ਕੰਮ ਕਰਦੀ ਹੈ, ਸੂਬਾ ਸਰਕਾਰ ਵੀ ਕੰਮ ਕਰਦੀ ਹੈ। ਲੇਕਿਨ ਅਫਸੋਸ ਇਹ ਹੋ ਜਾਂਦਾ, ਸੈਂਟਰ ਤੇ ਹੋਰ ਪਾਰਟੀ ਦੀ ਸਰਕਾਰ ਹੁੰਦੀ ਹੈ, ਸੂਬੇ 'ਚ ਹੋਰ ਪਾਰਟੀ ਦੀ ਸਰਕਾਰ ਹੁੰਦੀ ਹੈ, ਖਾਮਿਆਜਾ ਜਿਹੜਾ ਇਹ ਆਮ ਪਬਲਿਕ ਨੂੰ ਭੁਗਤਣਾ ਪੈਂਦਾ। ਕੁਐਸਚਨ ਇਹ ਵੀ ਖੜਾ ਜੀ ਨਾਲ।
ਸ਼ਰਮਾ ਜੀ, ਮੈਂ ਤੁਹਾਨੂੰ ਅਪਡੇਟ ਦੇ ਦਿੰਦਾ ਕਿ ਅੰਦਰ ਉਹਨਾਂ ਨੇ ਸ਼ੁਰੂ ਕਰਤਾ ਹੈ ਬਜਟ ਸੈਸ਼ਨ ਦਾ, ਯਾਨੀ ਕਿ ਹਜੇ ਪਟਾਰਾ ਖੁੱਲਿਆ ਨਹੀਂ, ਪਰ ਜੋ ਸਾਹਮਣੇ ਆਇਆ ਕਿ ਨਿਰਮਲਾ ਸੀਤਾਰਮਨ ਜੀ ਨੇ ਕਹਿ ਦਿੱਤਾ ਹੈ, ਕਹਿੰਦੇ ਵੀ ਮੋਦੀ ਸਾਹਿਬ ਨੇ ਸਪੈਸ਼ਲ ਬੇਨਤੀ ਕੀਤੀ ਸੀ ਕਿ ਪੰਜਾਬ, ਸੌਰੀ ਗਲਤੀ ਜਾਣਾ, ਵੀ ਹਿੰਦੁਸਤਾਨ ਦੀਆਂ ਲੜਕੀਆਂ ਵਿਧਵਾਵਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈ, ਅਸੀਂ ਉਹਨਾਂ ਦੇ ਪਹਿਲਾਂ ਕੰਮ ਨਹੀਂ ਕੀਤਾ, ਅਸੀਂ ਹੁਣ ਕੰਮ ਕਰਨਾ, ਉਹਨਾਂ ਦੇ ਪੱਕੇ ਕਾਨੂੰਨ ਬਣਾਏ ਜਾਣ, ਉਹਨਾਂ ਦੇ ਲਈ ਨਵੀਆਂ ਨੀਤੀਆਂ ਲਾਗੂ ਕੀਤੀਆਂ ਜਾਣ। ਇਹ ਆ ਚੁੱਕੀ ਹੈ ਅਪਡੇਟ ਮੇਰੇ ਕੋਲ।
ਹਾਂ, ਦੇਖੋ ਸੋਢੀ ਸਾਹਿਬ, 11 ਵਜੇ ਦਾ ਸਮਾਂ ਹੈ, 11 ਵਜੇ ਸਮੇਂ ਦੇ ਮੁਤਾਬਕ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ।
ਜੀ, ਸ਼ੁਰੂ ਹੋ ਚੁੱਕਿਆ ਜੀ।
ਕਲੀਅਰ।
ਮੈਂ ਤੁਹਾਨੂੰ ਦੱਸਣਾ, ਉਹਨਾਂ ਨੇ ਬੈਗ ਨਹੀਂ ਖੋਲਿਆ ਅਜੇ, ਪਰ ਉਹਨਾਂ ਨੇ ਇੱਕ ਆਪਣੇ ਜਿਹੜੇ ਵਿਰੋਧੀ ਆ ਉਹਨਾਂ ਨੂੰ ਦੱਸਤਾ ਵੀ ਅਸੀਂ ਅਜੇ ਕਰਾਂਗੇ। ਦੇਖੋ।
ਹਾਂ, ਬਿਲਕੁਲ ਬਿਲਕੁਲ। ਦੇਖੋ, ਉਹਦੀ ਜਿਹੜੀ ਪ੍ਰਕਿਰਿਆ 12 ਤੋਂ ਲੈ ਕੇ 1 ਵਜੇ ਤੱਕ ਜਿਹੜਾ ਕਿਤੇ ਨਾ ਕਿਤੇ ਪਟਾਰਾ ਸਾਰਾ ਖੁੱਲ ਕੇ ਲੋਕਾਂ ਦੇ ਵਿੱਚ ਆ ਜਾਊਗਾ, ਲੋਕ ਸਭਾ ਦੇ ਵਿੱਚ ਆ ਜਾਊਗਾ, ਜਨਤਕ ਹੋ ਜਾਊਗਾ, ਕਿਉਂਕਿ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ, ਸਕਿੰਟਾਂ ਦੇ ਵਿੱਚ ਲੋਕਾਂ ਕੋਲ ਖਬਰ ਆਉਂਦੀ ਹੈ।
ਜੀ
ਦੇਖੋ, 11 ਵਜੇ ਪ੍ਰੋਗਰਾਮ ਸ਼ੁਰੂ ਹੋਇਆ, 11 ਵਜੇ ਤੋਂ ਬਾਅਦ ਲੋਕਾਂ ਕੋਲ ਅਪਡੇਟ ਆਉਣ ਲੱਗ ਗਈ। ਉਹ ਜਿਹੜੀ ਤਕਨੀਕ ਆ, ਤਕਨੀਕ ਦਾ ਫਾਇਦਾ ਲੋਕਾਂ ਨੂੰ ਮਿਲ ਰਿਹਾ ਹੈ।
ਜੀ
ਲੇਕਿਨ ਸਰਕਾਰਾਂ ਕਿੰਨਾ ਕੁ ਲੋਕਾਂ ਵਾਸਤੇ ਸੋਚਦੀਆਂ, ਕਿੰਨਾ ਕੁ ਲੋਕਾਂ ਵਾਸਤੇ ਸੋਚਿਆ ਗਿਆ? ਜਿਵੇਂ ਆਮ ਬਜਟ ਵੀ ਪਾਸ ਹੋਏ ਆ, ਆਮ ਬਜਟ ਵੀ ਆਏ ਆ ਲੋਕਾਂ ਦੇ ਵਿੱਚ, ਅੱਜ ਵਾਲਾ ਬਜਟ ਵੀ ਆ ਜਾਊਗਾ। ਲੇਕਿਨ ਜ਼ਿਕਰਯੋਗ ਗੱਲ ਇਹ ਹੋਊਗੀ ਵੀ ਅਗਰ ਕੋਈ ਸਪੈਸ਼ਲ ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ ਕੋਈ ਫਾਇਦਾ ਹੋਊਗਾ, ਫਿਰ ਅਸੀਂ ਇਹਨੂੰ ਬਜਟ ਨੂੰ ਬਜਟ ਕਹਿ ਸਕਦੇ ਹਾਂ। ਨਹੀਂ, ਆਮ ਤਰਨਾਟ ਲੋਕਾਂ ਦੇ ਹੱਥ 'ਚ ਜਾਣੇ ਵਾਲਾ ਬਜਟ, ਆਮ ਉਹਨਾਂ ਕਾਰਪੋਰੇਟ ਘਰਾਣੇ ਵਾਲੇ ਦੇ ਹੱਥ 'ਚ ਜਾਣੇ ਵਾਲਾ ਬਜਟ ਅਗਰ ਹੋਊਗਾ, ਤਾਂ ਫਿਰ ਸਰਕਾਰਾਂ ਕਿਤੇ ਨਾ ਕਿਤੇ ਉਹਨਾਂ ਤਰਨਾਟ ਲੋਕਾਂ ਦੇ ਸੋਚਦੀਆਂ, ਆਮ ਪਬਲਿਕ ਦਾ ਨਹੀਂ ਸੋਚਦੀਆਂ। ਬਾਅਦ ਦੇ ਵਿੱਚ ਇਹ ਇੱਕ ਸਵਾਲ ਖੜਾ ਹੋਊਗਾ ਜੀ।
ਸ਼ਰਮਾ ਜੀ, ਤੁਹਾਡੀ ਗੱਲ ਤੋਂ ਯਾਦ ਆ ਗਈ, ਕੱਲ ਕਾਕਾ ਸਿੰਘ ਕੋਟੜਾ ਦਾ ਵੀ ਬਿਆਨ ਆ ਗਿਆ। ਤੁਸੀਂ ਵੀ ਖਨੌਰੀ ਹੋ, ਤੁਸੀਂ ਵੀ ਸੁਣਿਆ ਹੋਣਾ, ਕਾਕਾ ਸਿੰਘ ਕੋਟੜਾ ਨੇ ਕਹਿ ਦਿੱਤਾ ਵੀ ਜਿਹੜਾ ਵਫਦ ਮਿਲਣ ਆਇਆ ਸੀ ਉਹਨਾਂ ਦੇ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਵੀ ਜਿਹੜਾ ਅੱਜ ਬਜਟ ਪੇਸ਼ ਹੋਏਗਾ ਉਹਦੇ ਵਿੱਚ ਕਿਸਾਨਾਂ ਦੇ ਲਈ ਵੀ ਪਿਟਾਰਾ ਖੁੱਲੇਗਾ। ਦੇਖੋ, ਜੇ ਇੰਨੀ ਗੱਲ ਕਹੀ ਹੈ ਵਫਦ ਵੱਲੋਂ ਤਾਂ ਕੋਈ ਨਾ ਕੋਈ ਕਿਸਾਨਾਂ ਨੂੰ ਰਾਹਤ ਮਿਲ ਸਕਦੀ ਹੈ। ਅਸੀਂ ਕਾਫੀ ਦੇਰ ਤੋਂ ਇਹ ਮੁੱਦਾ ਚੁੱਕ ਰਹੇ ਹਾਂ, ਇੱਕ ਸਾਲ ਤੋਂ ਆਪਾਂ ਲੱਗੇ ਹੋਏ ਹਾਂ ਲਗਾਤਾਰ। ਸ਼ਾਇਦ ਸਰਕਾਰਾਂ ਆਪਣੀਆਂ ਗੱਲਾਂ ਸੁਣ ਰਹੀਆਂ। ਦੇਖੋ, ਇਹ ਗੱਲ ਪਹੁੰਚ ਚੁੱਕੀ ਹੈ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਅੱਜ ਜਿਹੜੀ ਕਾਕਾ ਸਿੰਘ ਕੋਟੜਾ ਦਾ ਬਿਆਨ ਹੈ, ਬਿਲਕੁਲ ਖਨੌਰੀ ਦੇ ਵਿੱਚ ਜਿਹੜੀ ਅੱਜ ਕਵਰੇਜ aone punjabi tv ਕਰ ਰਿਹਾ, ਬਿਲਕੁਲ ਸਹੀ ਤੁਸੀਂ ਕਿਹਾ, ਜਿਹੜਾ ਸਹੀ ਉਹਨਾਂ ਦਾ ਬਿਆਨ ਆਇਆ ਵੀ ਜਿਹੜਾ ਕਿਸਾਨਾਂ ਦੇ ਪ੍ਰਤੀ, ਦੇਖੋ ਕਿਸਾਨਾਂ ਦੇ ਪ੍ਰਤੀ ਕਰਨ ਦੀ ਜ਼ਰੂਰਤ ਹੈ ਜਾਂ ਜਿਹੜੇ ਮੁੱਦਿਆਂ ਤੇ ਕਿਸਾਨ ਬੈਠਾ ਹੈ। ਸਭ ਤੋਂ ਪਹਿਲਾਂ ਤਾਂ ਬਜਟ ਦੇ ਵਿੱਚ ਸਾਡੇ ਹਿਸਾਬ ਨਾਲ ਪੰਜਾਬ ਦਾ ਕਿਆ ਹੋਣਾ ਚਾਹੀਦਾ? ਸਭ ਤੋਂ ਪਹਿਲਾਂ ਤਾਂ ਬਾਪੂ ਡੱਲੇਵਾਲ ਨੂੰ ਕਿਤੇ ਨਾ ਕਿਤੇ ਉਹਨਾਂ ਦਾ ਧਰਨਾ ਖਤਮ ਕਰਾ ਕੇ, ਉਹਨਾਂ ਨੂੰ ਭਰੋਸਾ ਦੇ ਕੇ, ਦਵਾਈਆਂ ਬੂਟੀਆਂ ਦੇ ਕੇ, ਬੇਸ਼ੱਕ ਧਰਨਾ ਚੱਲਦਾ ਰਹੇ, ਸਰਕਾਰ ਜਿਵੇਂ ਮਰਜ਼ੀ ਕਰੇ, 2, 4, 6 ਮਹੀਨੇ ਚ ਕਰੇ, ਲੇਕਿਨ ਤੰਦਰੁਸਤ ਕਰਕੇ ਧਰਨੇ 'ਚ ਬਿਠਾਉਣ ਦੀ ਕਿਤੇ ਨਾ ਕਿਤੇ ਸਰਕਾਰਾਂ ਗੱਲ ਕਰਨ, ਉਹਨਾਂ ਦੀਆਂ ਮੰਗਾਂ ਮੰਨਣ ਦੀ ਗੱਲ ਕਰਨ। ਹਾਂ, ਜੋ ਹੋਰ ਕੋਈ ਵੀ ਲੋੜੀਂਦੀ ਚੀਜ਼ ਦੇ ਪਿੱਛੇ ਕੋਈ ਵੀ ਵਰਗ ਧਰਨਾ ਲਾ ਰਿਹਾ, ਕੋਈ ਵੀ ਮਹਿਕਮਾ ਧਰਨਾ ਲਾ ਰਿਹਾ, ਸੋ ਪੰਜਾਬ ਦੇ ਵਿੱਚੋਂ, ਹਿੰਦੁਸਤਾਨ ਦੇ ਵਿੱਚੋਂ ਧਰਨਾ ਮੁਕਤ ਹੋਣਾ ਸਾਡਾ ਚਾਹੀਦਾ ਦੇਸ਼। ਲੇਕਿਨ ਕਦੋਂ ਧਰਨਾ ਮੁਕਤ ਹੋਊਗਾ ਜਾਂ ਕਦੋਂ ਧਰਨੇ ਖਤਮ ਹੋਣਗੇ, ਕਦੋਂ ਧਰਨਾਕਾਰੀਆਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ, ਇਹ ਆਉਣ ਵਾਲਾ ਟਾਈਮ ਦੱਸੂਗਾ ਜੀ।
ਸ਼ਰਮਾ ਜੀ, ਉਹ ਤਾਂ ਗੱਲ ਠੀਕ ਹੈ, ਪਰ ਅਸੀਂ ਚਾਹੁੰਦੇ ਹਾਂ, ਪਰ ਜਿਹੜਾ ਕਾਕਾ ਸਿੰਘ ਕੋਟੜਾ ਨੇ ਇੱਕ ਹੋਰ ਵੱਡਾ ਬਿਆਨ ਦਿੱਤਾ ਹੈ ਵੀ ਡੱਲੇਵਾਲ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਹੁਣ ਕੋਈ ਵੀ ਜੇਕਰ ਕੋਈ ਮੰਗ ਮੰਨੀ ਵੀ ਜਾਂਦੀ ਸਾਡੀ, ਤਾਂ ਕੋਈ ਜਿਹੜੇ ਕਿ ਬਾਗੀ ਲੀਡਰ ਹੈ, ਨਾਮ ਲਿੱਤੇ ਬਾਗੀ ਲੀਡਰ, ਆਪਾਂ ਕਹੀ ਕਹਿ ਚੁੱਕੇ ਆ ਵੀ ਹੁਣ ਅਸੀਂ ਬਾਗੀ ਲੀਡਰਾਂ ਨਾਲ ਨਹੀਂ ਜੋੜਾਂਗੇ, ਅਸੀਂ ਆਪਣਾ ਐਵੇਂ ਹੀ ਰਹਾਂਗੇ। ਦੇਖੋ।
ਹਾਂ ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਜਿਹੜਾ ਖਬਰਾਂ ਪਹੁੰਚ ਰਹੀਆਂ ਉਹਨਾਂ ਤੱਕ, ਬਿਲਕੁਲ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਬਿਲਕੁਲ ਜਿਵੇਂ ਆਪਾਂ ਲਾਈਵ ਦੇ ਵਿੱਚ ਗੱਲਬਾਤ ਕਰਦੇ ਹੁੰਦੇ ਆ, ਜੋ ਪ੍ਰੋਗਰਾਮ ਡੱਲੇਵਾਲ ਸਾਹਿਬ ਵੱਲੋਂ ਆਉਂਦੇ ਆ ਜਾਂ ਆਪਾਂ ਆਪਣੀ ਰਾਏ ਦੇ ਨਾਲ ਦਿੰਦੇ ਆ, ਬਿਲਕੁਲ ਉਸੇ ਹਿਸਾਬ ਦੇ ਨਾਲ ਪ੍ਰੋਗਰਾਮ ਹੋ ਰਹੇ ਆ, ਕਿਉਂਕਿ ਪਬਲਿਕ ਨੂੰ ਨਾਲ ਲੈ ਕੇ ਚੱਲਣਾ ਡੱਲੇਵਾਲ ਸਾਹਿਬ ਦੀ ਇੱਕ ਬਹੁਤ ਵੱਡੀ ਸੋਚ ਹੈ, ਬਹੁਤ ਵੱਡਾਪਨ ਕਹਿ ਦਿੰਦੇ ਆਪਾਂ। ਜਿਵੇਂ ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਵੀ ਠੀਕ ਆ ਡੱਲੇਵਾਲ ਸਾਹਿਬ, ਕੁਝ ਜਥੇਬੰਦੀਆਂ ਤੁਹਾਡੀ ਸਪੋਰਟ ਨਹੀਂ ਕਰਦੀਆਂ, ਕੁਝ ਜਥੇਬੰਦੀਆਂ ਤੁਹਾਡੇ ਹੱਕ 'ਚ ਨਹੀਂ ਆਉਂਦੀਆਂ, ਤੁਹਾਡੇ ਵਿਰੋਧ 'ਚ ਜਾ ਰਹੀਆਂ, ਟੈਨਸ਼ਨ ਨਾ ਲਓ, ਘਬਰਾਓ ਨਾ, ਕਿਉਂਕਿ ਪਬਲਿਕ ਦਾ ਹੋਣਾ ਨਾਲ ਹੋਣਾ ਜ਼ਰੂਰੀ ਹੈ। ਉਹ ਜਥੇਬੰਦੀਆਂ ਨਾਲ ਰਹਿ ਕੇ ਵੀ ਕਿਤੇ ਨਾ ਕਿਤੇ ਬੇੜੀਆਂ 'ਚ ਵੱਟੇ ਪਾਉਂਦੀਆਂ, ਫਿਰ ਇਹੋ ਜਿਹੇ ਜਥੇਬੰਦੀਆਂ ਦਾ ਕੋਈ ਫਾਇਦਾ ਨਹੀਂ, ਚਾਹੇ ਉਹ ਕਿਸਾਨ ਜਥੇਬੰਦੀ ਹੋਵੇ, ਚਾਹੇ ਕੋਈ ਹੋਰ ਸੰਗਠਨ ਹੋਵੇ। ਅਗਰ ਮੋਰਚੇ ਨੂੰ ਫਤਿਹ ਕਰਨਾ, ਧਰਨਾ ਕਿਤੇ ਨਾ ਕਿਤੇ ਚੁੱਕਣਾ, ਤਾਂ ਪਬਲਿਕ ਦਾ ਸਾਥ ਬਹੁਤ ਜ਼ਰੂਰੀ ਹੈ, ਜੋ ਕਿ ਡੱਲੇਵਾਲ ਸਾਹਿਬ ਦੇ ਨਾਲ ਪਬਲਿਕ ਹਮੇਸ਼ਾ ਹੀ ਡਟ ਕੇ ਖੜੀ ਹੈ। ਜਿਵੇਂ 13 ਫਰਵਰੀ ਤੋਂ ਧਰਨਾ ਚੱਲਦਾ ਆ ਰਿਹਾ, 13 ਫਰਵਰੀ ਤੋਂ ਹੀ ਲੈ ਕੇ ਅੱਜ ਜਿਹਨੂੰ ਕਹਿੰਦੇ ਨੇ ਕਰੀਬ ਕਰੀਬ ਸਾਲ ਹੋਣ ਦੇ ਵਿੱਚ ਜਿਹੜਾ 12 ਦਿਨ ਜਿਹਨੂੰ ਕਹੇ ਜੇ ਘੱਟ ਹੈ, ਕਿਤੇ ਨਾ ਕਿਤੇ ਸਾਲ ਦਾ ਧਰਨਾ ਹੋ ਗਿਆ। ਧਰਨਾ ਇਸੀ ਕਰਕੇ ਸਫਲ ਹੁੰਦਾ ਵੀ ਸੱਚਾਈ ਤੇ ਡੱਲੇਵਾਲ ਸਾਹਿਬ ਖੜੇ ਆ, ਸੱਚਾਈ ਤੇ ਚੱਲਦੇ ਰਹਿਣਗੇ। ਧਰਨਾ ਜੋ ਚੁੱਕਿਆ ਜਾਊਗਾ, ਕਿਤੇ ਨਾ ਕਿਤੇ ਮੰਗਾਂ ਮੰਨਣੀਆਂ ਜਾਣਗੀਆਂ, ਸਰਕਾਰ ਨੂੰ ਕਿਤੇ ਨਾ ਮੰਗਾਂ ਮੰਨਣੀਆਂ ਪੈਣੀਆਂ, ਲੇਕਿਨ ਟਾਈਮ ਸਰਕਾਰ ਜ਼ਿਆਦਾ ਲਾ ਰਹੀ ਹੈ ਜੀ।
ਸ਼ਰਮਾ ਜੀ, ਨਵੀਂ ਅਪਡੇਟ ਆ ਗਈ ਹੈ ਮੇਰੇ ਕੋਲ। ਦਿੱਲੀ ਦੇ ਵਿੱਚ ਲੋਕਾਂ, ਆਮ ਲੋਕਾਂ ਨੇ, ਗਰੀਬ ਲੋਕਾਂ ਨੇ, ਜਿਵੇਂ ਕੱਲ ਪੀਐਮ ਮੋਦੀ ਸਾਹਿਬ ਨੇ ਅਪੀਲ ਕੀਤੀ ਸੀ, ਤਾਂ ਅੱਜ ਕਈ ਮੰਦਰਾਂ ਨਹੀਂ, ਘਰਾਂ ਦੇ ਵਿੱਚ ਮਾਂ ਲక్ష్ਮੀ ਦੀਆਂ ਮੂਰਤੀਆਂ ਦੀ ਯਾਨੀ ਘੰਟੀਆਂ ਵਜਾ ਕੇ ਪੂਜਾ ਕੀਤੀ ਜਾ ਰਹੀ ਹੈ। ਹੁਣ ਇਹ ਲਾਈਵ ਅਪਡੇਟ ਤੁਹਾਨੂੰ ਦੇ ਰਿਹਾ ਮੈਂ ਹੁਣ ਦੀ।
ਹਾਂ ਬਿਲਕੁਲ ਬਿਲਕੁਲ, ਜਿਵੇਂ ਘੰਟੀਆਂ ਦੀ ਲక్ష్ਮੀ ਦੀ ਪੂਜਾ ਦੀ ਗੱਲ ਕਰਦੇ ਆ, ਆਮ ਲੋਕਾਂ ਦੇ ਵਿੱਚ ਇੱਕ ਸੁਨੇਹਾ ਆਇਆ ਸੀਗਾ ਵੀ ਜਿਹੜਾ ਲక్ష్ਮੀ ਆ ਆਪਣੇ ਜਿਹਨੂੰ ਜਿਵੇਂ ਸਿੱਧੇ ਸਿੱਧੇ ਸ਼ਬਦਾਂ 'ਚ ਕਹਿੰਦੇ ਨੇ ਵੀ ਜਿਹੜਾ ਪੈਸਾ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਵਧੇਗਾ ਫੁੱਲੇਗਾ, ਆਮ ਲੋਕਾਂ ਦਾ ਸਹਿਯੋਗ ਕਰੇਗਾ। ਹਾਂ, ਕਦੋਂ ਸਹਿਯੋਗ ਕਰੇਗਾ, ਕਿੰਨਾ ਕੁ ਸਹਿਯੋਗ ਕਰੇਗਾ, ਇਹ ਤਾਂ ਪੂਰਾ ਪਟਾਰਾ ਖੁੱਲਣ ਤੋਂ ਬਾਅਦ ਜਾਂ ਪੂਰੀ ਉਹ ਗਰਾਊਂਡ ਜ਼ੀਰੋ ਤੇ ਆਉਣ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਜੀ।
ਔਰ ਸ਼ਰਮਾ ਜੀ, ਮੈਂ ਤੁਹਾਨੂੰ ਦੱਸ ਦੇਣਾ ਕਿ ਬਜਟ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਵਿਰੋਧੀਆਂ ਵੱਲੋਂ ਕੁਝ ਬੈਂਚ ਖੜਕਾਏ ਗਏ ਸੀ, ਪਰ ਸ਼ਾਂਤ ਕਰਵਾ ਦਿੱਤਾ ਗਿਆ। ਦੇਖੋ, ਆਪਾਂ ਕੱਲ ਗੱਲ ਕਰ ਰਹੇ ਸੀਗੇ ਕਿ ਬਜਟ ਸੈਸ਼ਨ ਤੋਂ ਪਹਿਲਾਂ ਹੰਗਾਮਾ ਹੁੰਦਾ ਹੈ, ਪਰ ਵਿਰੋਧੀਆਂ ਨੂੰ ਚਾਹੀਦਾ ਵੀ ਗਰੀਬ ਲੋਕਾਂ ਦੇ ਬਜਟ ਆ ਰਿਹਾ, ਚਾਹੇ ਗਰੀਬ ਲੋਕ ਹੱਕ ਬਜਟ ਨਾ ਵੀ ਆਵੇ, ਤੁਸੀਂ ਬਜਟ ਤਾਂ ਪੇਸ਼ ਹੋਣ ਦਿਓ ਨਾ।
ਨਹੀਂ, ਬਿਲਕੁਲ ਬਿਲਕੁਲ। ਦੇਖੋ, ਵਿਰੋਧੀ ਧਿਰ ਨੂੰ ਕਦੋਂ ਬੋਲਣਾ ਚਾਹੀਦਾ? ਬਜਟ ਆਊਟ ਹੋ ਚੁੱਕਿਆ, ਆਊਟ ਹੋਣ ਤੋਂ ਬਾਅਦ ਜਿਹੜੇ ਵੀ ਆਬਜੈਕਸ਼ਨ ਲਾਉਣੇ ਆ ਜਾਂ ਜਿਹੜੇ ਵੀ ਸਵਾਲ ਚੁੱਕਣੇ ਆ, ਚੁੱਕਣੇ ਚਾਹੀਦੇ ਆ।
ਜੀ
ਲੇਕਿਨ ਬਜਟ ਦੇ ਵਿੱਚ ਹੀ ਕਿਤੇ ਨਾ ਕਿਤੇ ਸੀ ਰੌਲਾ ਪਾਉਣਾ, ਉਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰਨੀ, ਫਿਰ ਜਿਹੜੀ ਚੀਜ਼ ਜਿਹੜੀ ਫਾਇਦੇ ਵਾਸਤੇ ਵੀ ਆਇਆ ਫਿਰ ਉਹ ਵੀ ਰੁਕ ਜੂਗੀ। ਪਹਿਲਾਂ ਬਜਟ ਆਉਣ ਦੇ ਉਹਦੇ ਬਾਅਦ ਜਿਹੜੀ ਪ੍ਰਤੀਕਿਰਿਆ ਉਹ ਫਿਰ ਵਿਰੋਧੀ ਪਾਰਟੀ ਨੂੰ ਦੇਣੀ ਚਾਹੀਦੀ ਹੈ। ਜਿੱਥੇ ਵਿਰੋਧ ਕਰਨਾ ਉੱਥੇ ਪੂਰੀ ਪਬਲਿਕ ਵਿਰੋਧੀਆਂ ਦੇ ਨਾਲ ਵਿਰੋਧ ਕਰੂਗੀ ਸਰਕਾਰ ਦੇ ਜੀ।
ਸ਼ਰਮਾ ਜੀ, ਇੱਕ ਨਵੀਂ ਅਪਡੇਟ ਮੇਰੇ ਸਾਹਮਣੇ ਚੱਲ ਰਹੀ ਹੈ ਕਿ ਨਿਰਮਲਾ ਸੀਤਾਰਮਨ ਨੇ ਆਪਣਾ ਬੈਗ ਖੋਲ ਦਿੱਤਾ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਉਹ ਸ਼ੁਰੂ ਕਰਨਗੇ ਜਿਹੜੀ ਪ੍ਰਕਿਰਿਆ ਹੈ, ਉਹ ਆਪਣਾ ਜਿਹੜਾ ਭਾਸ਼ਣ ਉਹਨਾਂ ਨੇ ਦੇਣਾ ਸ਼ੁਰੂ ਕਰਤਾ ਹੈ।
ਹਾਂ ਬਿਲਕੁਲ, ਉਹ ਦੇਖੋ ਜੀ 11 ਵਜੇ ਪ੍ਰਕਿਰਿਆ ਸੀਗੀ ਸਟਾਰਟ ਹੋਣ ਦੀ, ਉਹ ਸ਼ੁਰੂ ਹੋ ਚੁੱਕੀ ਹੈ। 12 ਔਰ 1 ਵਜੇ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਜਿਹੜਾ ਸਾਰਾ ਪਟਾਰਾ ਹੈ ਉਹ ਖੁੱਲ ਕੇ ਬਾਹਰ ਆ ਜਾਊਗਾ। ਲੋਕਾਂ ਦੇ ਕਿੰਨੇ ਕੁ ਫਾਇਦੇ ਆ, ਲੋਕਾਂ ਤੇ ਕਿੰਨਾ ਕੁ ਵਜਨ ਵਧਿਆ, ਮਹਿੰਗਾਈ ਦਾ ਕਿੰਨਾ ਕੁ ਘਟਿਆ, ਇਹ ਤਾਂ ਹੁਣ ਪਟਾਰਾ ਪੂਰਾ ਖੁੱਲਣ ਦੇ ਬਾਅਦ ਹੀ ਅਸੀਂ ਕਹਿ ਸਕਦੇ ਹਾਂ। ਹਾਂ, ਕੁਛ ਕੁ ਅੰਦਾਜ਼ੇ ਸਿਲੰਡਰ ਦੀ ਗੱਲ ਕੀਤੀ ਹੈ, ਪੈਟਰੋਲ ਡੀਜ਼ਲ ਦੀ ਗੱਲ ਕੀਤੀ ਹੈ, ਇਹ ਸੰਕੇਤ ਤਦੇ ਦਿੱਤੇ ਗਏ ਆ ਅਗਰ ਉਹ ਪਟਾਰੇ ਦੇ ਵਿੱਚ ਕੁਛ ਆਇਆ ਜੀ।
ਸ਼ਰਮਾ ਜੀ, ਆ ਗਿਆ 10 ਲੱਖ ਕਰੋੜ ਲੋਕਾਂ ਨੂੰ ਫਾਇਦਾ ਮਿਲੇਗਾ ਬਜਟ ਦਾ, ਪਹਿਲੀ ਅਪਡੇਟ।
ਹਾਂ ਬਿਲਕੁਲ, ਦੇਖੋ ਮਿਲਣਾ ਚਾਹੀਦਾ, ਕਿੱਦਾਂ ਦਾ ਫਾਇਦਾ ਮਿਲੇਗਾ ਜਾਂ ਕਿਹਨੂੰ ਕਿਹਨੂੰ ਲੋਕਾਂ ਨੂੰ ਮਿਲੂਗਾ, ਇਹ ਤਾਂ ਪੂਰਾ ਜਦੋਂ ਉਸ ਦੀ ਪ੍ਰਕਿਰਿਆ ਦੇ ਵਿੱਚ ਆਉਂਗਾ ਫਿਰ ਅਸੀਂ ਕਹਿ ਸਕਦੇ ਹਾਂ। ਮਿਲਣਾ ਚਾਹੀਦਾ ਇਸ ਤੱਕ ਨੇ।
ਮੈਂ ਮਾਫੀ ਚਾਹਨਾ, ਮਿਡਲ ਕਲਾਸ ਜੋ ਆ ਰਿਹਾ ਮੇਰੇ ਕੋਲ ਸਾਹਮਣੇ ਡਿਸਪਲੇ ਤੇ।
ਹਾਂ ਬਿਲਕੁਲ ਹੋਣਾ ਚਾਹੀਦਾ। ਦੇਖੋ ਜਿਹੜੇ ਲੋਕ ਦਿਹਾੜੀਦਾਰ ਹੈ ਜਾਂ ਜਿਨ੍ਹਾਂ ਦਾ ਰੋਜੀ ਰੋਟੀ ਹੋਈ 200, 250, 300 ਤੇ ਕਿਤੇ ਨਾ ਕਿਤੇ ਸਾਨੂੰ ਵੀ ਕਹਿਣ ਲੱਗੇ ਸ਼ਰਮ ਆ ਜਾਂਦੀ ਹੈ, ਦਿਹਾੜੀ ਤੇ ਲੋਕ ਕੰਮ ਕਰਦੇ ਆ, ਉਹਨਾਂ ਦੇ ਵਿੱਚ ਅਸੀਂ ਵੀ ਸ਼ਾਮਲ ਹੈ, ਅਸੀਂ ਤੁਸੀਂ ਵੀ ਸ਼ਾਮਲ ਹੈ।
ਜੀ
ਸਾਡੀਆਂ ਵੀ ਜਿਹੜੀਆਂ ਕਿਤੇ ਨਾ ਕਿਤੇ ਤਨਖਾਹਾਂ ਹੈ ਜਾਂ ਸਾਡੇ ਜਿਹੜੇ ਗੁਜ਼ਾਰੇ ਆ, ਜੇ ਅਸੀਂ ਕਹੀਏ ਵੀ ਅਸੀਂ ਤਨਖਾਹ ਦੇ ਸਹਾਰੇ ਸਾਡੇ ਘਰ ਚੱਲਦੇ ਆ, ਬਿਲਕੁਲ ਨਹੀਂ ਚੱਲਦੇ। ਕਿਤੇ ਨਾ ਕਿਤੇ ਬੰਦੇ ਨੂੰ ਦੋ ਪਾਸੇ ਜੌਬ ਕਰਨੀ ਪੈਂਦੀ ਹੈ, ਤਿੰਨ ਪਾਸੇ ਦਿਹਾੜੀ ਲਾਉਣੀ ਪੈਂਦੀ ਹੈ, ਤਦ ਜਾ ਕੇ ਕਿਤੇ ਨਾ ਕਿਤੇ ਬੰਦਾ ਰੋਟੀ ਜੋਗਾ ਹੁੰਦਾ। ਇਹੀ ਤਾਂ ਕਹਿੰਦੇ ਆ ਵੀ ਅਗਰ ਰੁਜ਼ਗਾਰ ਨਹੀਂ ਦੇ ਸਕਦੀ ਸਰਕਾਰ, ਕੰਮ ਨਹੀਂ ਦੇ ਸਕਦੀ, ਤਾਂ ਕਿਤੇ ਨਾ ਕਿਤੇ ਮਹਿੰਗਾਈ ਉਹ ਘਟਾ ਦੇਵੇ ਜੀ, ਆਮ ਬੰਦਾ ਆਰਾਮ ਨਾਲ ਤਾਂ ਰੋਟੀ ਖਾ ਸਕੇ ਜੀ।
ਜੀ ਜੀ ਇਹ ਦੇਖੋ, ਮੈਂ ਤਾਂ ਕਹਿੰਦਾ ਵੀ ਸਾਰਾ ਜਿਹੜਾ ਬਜਟ ਹੈ ਆਮ ਬੰਦੇ ਲਈ ਆਉਣਾ ਚਾਹੀਦਾ ਹੈ, ਕਿਉਂਕਿ ਦੇਖੋ ਧਨਾਢ ਲੋਕ ਤਾਂ ਪਹਿਲਾਂ ਹੀ ਬਹੁਤ ਅਮੀਰ ਹੋ ਚੁੱਕੇ ਨੇ ਤੇ ਅੱਜ ਬਜਟ ਦੇ ਆਸ ਜਤਾਈ ਜਾ ਰਹੀ ਹੈ ਕਿ ਜਿਹੜੇ ਆਪਾਂ ਹਮੇਸ਼ਾ ਵਿਸ਼ੇ ਤੇ ਗੱਲ ਕਰਦੇ ਹਾਂ, ਧਨਾਢ ਅਡਾਨੀ ਅੰਬਾਨੀ, ਇਹਨਾਂ ਦੇ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ, ਇਹ ਜਿਹੜੇ ਏਅਰਪੋਰਟ ਵਗੈਰਾ ਨੇ, ਸਟੇਸ਼ਨ ਨੇ, ਇਹਨਾਂ ਤੇ ਵੀ ਅੱਜ ਗੱਲ ਹੋਏਗੀ।
ਹਾਂ ਬਿਲਕੁਲ ਬਿਲਕੁਲ, ਦੇਖੋ ਹੋਣੀ ਚਾਹੀਦੀ ਹੈ, ਹੋਣੀ ਜ਼ਰੂਰੀ ਹੈ। ਇਸ ਤਾਂ ਕਹਿੰਦੇ ਆ ਵੀ ਦੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਸੂਬਾ ਏਦਾਂ ਦਾ ਨਾ ਹੋਵੇ, ਕੋਈ ਬੰਦਾ ਏਦਾਂ ਦਾ ਨਾ ਹੋਵੇ ਜਿਹੜਾ ਕਿਤੇ ਨਾ ਕਿਤੇ ਮਹਿੰਗਾਈ ਦੀ ਮਾਰ 'ਚ ਮਰਦਾ ਰਹੇ। ਦੇਖੋ ਸਰਕਾਰਾਂ ਕਦੋਂ ਇਸ ਲੈਵਲ ਤੱਕ ਸੋਚਣਗੀਆਂ ਵੀ ਆਮ ਜੇਬ ਤੇ ਕਿੰਨਾ ਕੁ ਫਰਕ ਪੈ ਰਿਹਾ, ਕਿਉਂਕਿ ਬਜਟ ਦਾ ਫਾਇਦਾ ਨੁਕਸਾਨ ਹਮੇਸ਼ਾ ਹੀ ਜਿਹੜੇ ਧਰਨਾੜ ਲੋਕ ਆ, ਕਾਰਪੋਰੇਟ ਘਰਾਣੇ ਆ, ਉਹੀ ਲੈ ਜਾਂਦੇ। ਆਮ ਪਬਲਿਕ ਦੇ ਹੱਥ ਕੁਛ ਨਹੀਂ ਲੱਗਦਾ, ਆਮ ਪਬਲਿਕ ਦੇ ਹੱਥ ਕਿਤੇ ਨਾ ਕਿਤੇ ਮਹਿੰਗਾਈ ਲੱਗਦੀ ਆ। ਸੋ ਜਿਹੜਾ ਵੀ ਬਜਟ ਸਰਕਾਰਾਂ ਲੈ ਕੇ ਆਉਣ ਉਹ ਲੋਕਾਂ ਦੇ ਹਿੱਤ 'ਚ, ਆਮ ਪਬਲਿਕ ਦੇ ਹਿੱਤ 'ਚ, ਮਿਡਲ ਕਲਾਸ ਲੋਕਾਂ ਦੇ ਹਿੱਤ 'ਚ ਕਿਤੇ ਨਾ ਕਿਤੇ ਹੋਣਾ ਚਾਹੀਦਾ, ਤਾਂ ਜੋ ਉਹੀ ਕਿਤੇ ਨਾ ਕਿਤੇ ਬੰਦੇ ਦਾ ਚੁੱਲ੍ਹਾ ਚੌਂਕਾ ਆਰਾਮ ਦੇ ਨਾਲ ਚੱਲ ਸਕੇ ਜੀ।
ਸ਼ਰਮਾ ਜੀ, ਹਰਪਾਲ ਚੀਮਾ ਦਾ ਜਿਹੜਾ ਬਿਆਨ ਆਇਆ 1000 ਕਰੋੜ ਰੁਪਏ ਦੀ ਮੰਗ, ਕੀ ਤੁਹਾਨੂੰ ਲੱਗਦਾ ਪੰਜਾਬ ਲਈ ਕੁਝ ਕਰੇਗਾ?
ਹੋਏਗਾ? ਪੰਜਾਬ ਨੂੰ ਮਿਲੇਗਾ ਕੁਝ ਇਸ ਵਾਰ?
ਦੇਖੋ ਸੋਢੀ ਸਾਹਿਬ, ਮਿਲਣਾ ਚਾਹੀਦਾ। ਇਸ ਤਾਂ ਕਹਿੰਦੇ ਆ ਵੀ ਪੰਜਾਬ, ਜਿਵੇਂ ਮੈਂ ਹੁਣ ਵੀ ਗੱਲ ਕੀਤੀ ਵੀ ਕੋਈ ਸੂਬਾ ਇਦਾਂ ਦਾ ਨਹੀਂ ਹੋਣਾ ਚਾਹੀਦਾ ਜਿਹਨੂੰ ਕੋਈ ਫਾਇਦਾ ਨਾ ਮਿਲੇ। ਲੇਕਿਨ ਅਫਸੋਸ ਤਾਂ ਇੱਥੇ ਇਹ ਹੋ ਜਾਂਦਾ ਵੀ ਜਿੱਥੇ ਜਿੱਥੇ ਜਿਵੇਂ ਹੁਣ ਬੀਜੇਪੀ ਸਰਕਾਰ ਹੈ, ਬੀਜੇਪੀ ਦੀ ਜਿਹੜੀ ਜਿਹੜੀ ਸੂਬਿਆਂ ਦੀ ਸਰਕਾਰ ਹੈ ਉੱਥੇ ਫਾਇਦਾ ਜ਼ਿਆਦਾ ਦੇ ਦਿੰਦੇ ਆ, ਦੂਜੀ ਪਾਰਟੀਆਂ ਦੀ ਸਰਕਾਰ ਆ ਉੱਥੇ ਫਾਇਦੇ ਘੱਟ ਦਿੰਦੇ ਆ। ਦੇਖੋ ਇਦਾਂ ਦੀ ਦਰੈਤਬਾਜ਼ੀ ਕਿਸੇ ਨਾਲ ਨਹੀਂ ਹੋਣੀ ਚਾਹੀਦੀ, ਚਾਹੇ ਉਹ ਪੰਜਾਬ ਆ ਚਾਹੇ ਕੋਈ ਹੋਰ ਸੂਬਾ ਹੈ। ਕਿਉਂਕਿ ਜਿਹੜੇ ਸੂਬੇ ਹੁੰਦੇ ਆ ਉਹ ਸੈਂਟਰ ਦੇ ਧੀਆਂ ਪੁੱਤਾਂ ਦੇ ਬਰਾਬਰ ਹੁੰਦੇ ਆ। ਤੇਰ ਮੇਰ ਕਰਨੀ, ਛੋਟਾ ਬੜਾ ਦੇਖਣਾ ਜਾਂ ਤੇਰੀ ਸਰਕਾਰ ਨਹੀਂ ਮੇਰੀ ਸਰਕਾਰ ਹੈ, ਐਦਾਂ ਦੀਆਂ ਕਿਤੇ ਨਾ ਕਿਤੇ ਗੱਲਾਂ ਕਰਨੀਆਂ ਸਰਕਾਰਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਹੁੰਦੀਆਂ। ਲੋਕਤੰਤਰ ਸੰਵਿਧਾਨ ਤਾਂ ਇਹੀ ਕਹਿੰਦਾ ਵੀ ਸਭ ਨੂੰ ਇੱਕ ਨਜ਼ਰ ਨਾਲ ਦੇਖੋ, ਇੱਕ ਨਜ਼ਰ ਨਾਲ ਲੋਕਾਂ ਦੇ ਵਿੱਚ ਜੋ ਚੀਜ਼ਾਂ ਜਾਂ ਦੁੱਖ ਤਕਲੀਫਾਂ ਜਾਂ ਕਿੱਦਾਂ ਦੂਰ ਕਰਨਾ ਉਦਾਂ ਦਾ ਨਿਪਟਾਰਾ ਕੀਤਾ ਜਾਵੇ ਇੱਕ ਨਜ਼ਰ ਨਾਲ ਦੇਖ ਕੇ।
ਸ਼ਰਮਾ ਜੀ, ਗੈਸ ਸਿਲੰਡਰ ਤਾਂ ਦੇਖੋ ਕੱਲ ਸਸਤਾ ਹੋ ਗਿਆ, ਅਸੀਂ ਮੰਨਦੇ ਹਾਂ, ਵਧੀਆ ਗੱਲ ਆਈ ਹੈ ਗਰੀਬ ਲੋਕਾਂ ਲਈ ਤੇ ਜਿਹੜੇ ਕਮਰਸ਼ੀਅਲ ਯੂਜ਼ ਕਰਦੇ ਆ ਉਹਨਾਂ ਲਈ ਵੀ। ਤੇ ਅੱਜ ਅਸੀਂ ਇਹੀ ਚਾਹੁੰਦੇ ਹਾਂ ਕਿ ਪੈਟਰੋਲ ਡੀਜ਼ਲ ਜਿਹੜੇ ਰੇਟ ਵਧੇ ਹੋਏ ਨੇ, ਕਿਉਂਕਿ ਦੇਖੋ ਸਭ ਤੋਂ ਜ਼ਿਆਦਾ ਆਮ ਲੋਕਾਂ ਨੂੰ ਲੋੜ ਪੈਂਦੀ ਹੈ ਪੈਟਰੋਲ ਡੀਜ਼ਲ, ਜੇ ਸਸਤਾ ਹੋ ਜਾਏ ਤਾਂ ਕਾਫੀ ਆਪਣਾ ਬਜਟ ਘਰ ਦਾ ਸਸਤਾ ਹੋ ਜਾਂਦਾ ਹੈ। ਤੇ ਤੁਹਾਨੂੰ ਲੱਗਦਾ ਹੈ ਪੈਟਰੋਲ ਡੀਜ਼ਲ ਸਸਤਾ ਕਰਨ ਨਾਲ ਕੀ ਮਹਿੰਗਾਈ ਘਟੇਗੀ ਦੇਸ਼ ਦੀ?
ਦੇਖੋ ਸੋਢੀ ਸਾਹਿਬ, ਅੱਜ ਪੈਟਰੋਲ ਡੀਜ਼ਲ ਨਾਲ ਚੱਲਣ ਵਾਲੀਆਂ ਗੱਡੀਆਂ, ਮੋਟਰਸਾਈਕਲ, ਕਾਰਾਂ, ਦੇਖੇ ਜੇ ਆਮ ਆਪਾਂ ਗੱਲ ਕਰਦੇ ਵੀ ਮੋਟਰਸਾਈਕਲ ਰੱਖਣਾ ਇੱਕ ਮਜਬੂਰੀ ਬਣ ਜਾਂਦੀ ਹੈ ਜੀ ਬੰਦੇ ਦੀ। ਅਗਰ ਕਿਸੇ ਦੀ ਸੈਲਰੀ 10,000 ਹੈ ਤਦ ਵੀ ਉਹਦੀ ਮਜਬੂਰੀ ਬਣ ਜਾਂਦੀ ਹੈ। ਕੰਮੇ ਇਦਾਂ ਦੇ ਹੋ ਗਏ ਆ, ਕੰਮੇ ਹਿਸਾਬ ਨਾਲ ਕਰਨੇ ਪੈਂਦੇ ਆ। ਬੰਦੇ ਦੀ ਜੌਬ ਹੁੰਦੀ ਹੈ, ਉਹਨੂੰ ਖਰਚਾ ਕਰਨਾ ਪੈਂਦਾ। ਇੱਕ ਤਾਂ ਰਿਪੇਅਰ ਦਾ ਖਰਚਾ, ਦੂਜਾ ਪੈਟਰੋਲ ਦਾ ਖਰਚਾ। ਦੇਖੋ ਉਹੀ ਪੈਟਰੋਲ ਦਾ ਖਰਚਾ ਅਗਰ ਬੰਦੇ ਨੂੰ ਲੀਟਰ ਮਗਰ 20 ਜਾਂ 25 ਰੁਪਏ ਸਸਤਾ ਪਵੇ, ਮਹੀਨੇ ਦਾ ਹਿਸਾਬ ਲਾ ਲਓ ਕਿੱਥੇ ਲੱਗਦਾ। ਜਿਹੜੇ ਬੰਦੇ ਦਾ ਤੇਲ 500-700 800 ਦਾ ਲੱਗਦਾ ਮਹੀਨੇ ਦਾ, ਉਹਦਾ ਅੱਜ 1800 2000 ਦਾ ਲੱਗਦਾ। ਅਗਰ ਡੀਜ਼ਲ ਜਾਂ ਪੈਟਰੋਲ ਦੇ ਵਿੱਚ ਘਾਟਾ ਹੁੰਦਾ ਹੈ ਜਾਂ ਰੇਟਾਂ 'ਚ ਕਮੀ ਆਉਂਦੀ ਹੈ ਤਾਂ ਆਮ ਪਬਲਿਕ ਨੂੰ, ਮਿਡਲ ਕਲਾਸ ਲੋਕਾਂ ਨੂੰ ਵੀ ਜਾਂ ਜਿਹੜੇ 10-12 ਹਜ਼ਾਰ ਰੁਪਇਆ ਤਨਖਾਹ ਲੈਣੇ ਵਾਲੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਬਹੁਤ ਫਾਇਦਾ ਹੋਊਗਾ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਜੇਕਰ ਕਿਸਾਨਾਂ ਦੀ ਕੋਈ ਵੀ ਮੰਗ ਜਲਦੀ ਮੰਨੀ ਗਈ ਜਾਂ ਕਿਸਾਨਾਂ ਦੇ ਕਾਨੂੰਨ ਬਣਦਾ ਹੈ ਤਾਂ ਆਮ ਲੋਕਾਂ ਨੂੰ ਵੀ ਇਸ ਬਜਟ ਦਾ ਫਾਇਦਾ ਮਿਲਿਆ? ਕੋਈ ਦੇਖੋ ਸਾਰਿਆਂ ਕੁਝ ਸਸਤਾ ਹੋਏਗਾ?
ਦੇਖੋ ਸੋਢੀ ਸਾਹਿਬ, ਅਸੀਂ ਤਾਂ ਕਿੰਨੀ ਵਾਰ ਕਿਹਾ, ਖੁਦ ਮਾਨ ਸਾਹਿਬ ਵੀ ਕਿੰਨੀ ਵਾਰ ਸਲਾਹ ਦੇ ਚੁੱਕੇ ਆ ਸੈਂਟਰ ਸਰਕਾਰ ਨੂੰ ਵੀ ਕਿਸਾਨਾਂ ਲਈ ਰਸਤਾ ਕੱਢਿਆ ਜਾਵੇ, ਬੀਜਾਂ ਦਾ ਰਸਤਾ ਕੱਢਿਆ ਜਾਵੇ, ਕਿੱਦਾਂ ਦੇ ਬੀਜ ਬੀਜਣੇ ਆ, MSP ਦੀਆਂ ਗਾਰੰਟੀਆਂ ਦਿੱਤੀਆਂ ਜਾਣ। ਜਿਹੜੀਆਂ ਦਾਲਾਂ ਸਰਕਾਰ ਕਿਤੇ ਨਾ ਕਿਤੇ ਬਾਹਰ ਤੋਂ ਮੰਗਾਉਂਦੀ ਆ, ਕਿੰਨਾ ਕਿੰਨਾ ਖਰਚਾ ਕਰਕੇ ਮੰਗਾਉਂਦੀ ਆ, ਉਹੀ ਪੈਸੇ ਨੂੰ ਇੱਧਰ MSP ਦੇ ਰੂਪ 'ਚ ਦਿੱਤਾ ਜਾਵੇ ਜਾਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਸਹਾਇਤਾ ਦਿੱਤੀ ਜਾਵੇ, ਕਿਸਾਨ ਦਾ ਪੂਰਾ ਮੁੱਲ ਮਿਲੇ ਕਿਸਾਨ ਨੂੰ, ਜਿਹੜਾ ਖਰੀਦਣ ਵਾਲਾ ਉਹਨੂੰ ਕਿਤੇ ਨਾ ਕਿਤੇ ਸਸਤਾ ਮਿਲੇ। ਐਦਾਂ ਦੇ ਬੀਜ ਲਿਆ ਕੇ ਜਾਂ ਐਦਾਂ ਦਾ ਸਿਸਟਮ ਬਣਾ ਕੇ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਸਰਕਾਰ ਨੂੰ ਰਹਿਣਾ ਚਾਹੀਦਾ। ਲੇਕਿਨ ਸਰਕਾਰ ਕਿਸਾਨ ਦਾ ਕਿੰਨਾ ਕੁ ਫਾਇਦਾ ਕਰਦੀ ਹੈ, ਜਿੰਨਾ ਕੁ ਕਿਸਾਨ ਦਾ ਫਾਇਦਾ ਹੋਊਗਾ ਉਹ ਆਮ ਪਬਲਿਕ ਦਾ ਵੀ ਹੋਊਗਾ, ਇਹ ਨਹੀਂ ਹੈ ਵੀ ਇਕੱਲੇ ਕਿਸਾਨ ਦਾ ਹੋਊਗਾ। ਅਗਰ ਨੁਕਸਾਨ ਹੋ ਰਿਹਾ ਜੇ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਆ, ਮੈਂ ਬਹੁਤ ਵਾਰ ਕਲੀਅਰ ਕਰ ਦਿੰਦਾ, ਹੁਣ ਦੁਬਾਰੇ ਫੇਰ ਕਲੀਅਰ ਕਰ ਦਿੰਦਾ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਡੱਲੇਵਾਲ ਸਾਹਿਬ ਗੱਲ ਕਰਦੇ ਆ, ਐਮਐਸਪੀ ਦੀ ਗੱਲ ਕਰਦੇ ਆ, ਉਹ ਕੱਲੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਹੈ। ਹਿੰਦੁਸਤਾਨ ਦੇ ਲੋਕਾਂ ਨੂੰ, ਹਿੰਦੁਸਤਾਨ ਦੀਆਂ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਹਰੇਕ ਸੰਗਠਨਾਂ ਨੂੰ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਦਾ ਜਾਂ ਜਿੱਥੇ ਜਿੱਥੇ ਧਰਨੇ ਲੱਗੇ ਹੋਏ ਆ ਉਹਨਾਂ ਦਾ ਸਪੋਰਟ ਕਰਨੀ, ਉਹਨਾਂ ਦੀ ਮਦਦ ਕਰਨ ਦੀ ਬਹੁਤ ਬਹੁਤ ਜ਼ਰੂਰਤ ਹੈ, ਜੋ ਕਿ ਨਹੀਂ ਹੋ ਰਹੀ ਜੀ।
ਚਲੋ ਸ਼ਰਮਾ ਜੀ, ਬਜਟ ਸੈਸ਼ਨ ਸ਼ੁਰੂ ਹੋ ਚੁੱਕਿਆ ਤੇ ਮੈਂ ਤੁਹਾਡੇ ਕੋਲ ਜਲਦੀ ਇਹਦੀ ਪੂਰੀ ਅਪਡੇਟ ਲੈ ਕੇ ਦੁਬਾਰਾ ਤੁਹਾਨੂੰ ਮਿਲਦਾ, ਤੇ ਜੇ ਤੁਸੀਂ ਹੁਣ ਜਾਣਕਾਰੀ ਦਿੱਤੀ ਹੈ, ਤੁਹਾਡਾ ਧੰਨਵਾਦ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਸ਼ਰਮਾ ਜੀ ਜੁੜੇ ਸੀਗੇ। ਜੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਗੈਸ ਸਿਲੰਡਰ ਕੱਲ੍ਹ ਸਸਤਾ ਕਰ ਦਿੱਤਾ ਗਿਆ, ਅੱਜ ਬਜਟ ਸੈਸ਼ਨ ਸ਼ੁਰੂ ਹੋ ਗਿਆ ਹੈ। ਨਿਰਮਲਾ ਸੀਤਾਰਮਨ ਜੀ ਜਦੋਂ ਪਹੁੰਚੇ ਤਾਂ ਰਾਸ਼ਟਰਪਤੀ ਜਿਹੜੇ ਨੇ ਸਾਡੇ ਦ੍ਰੋਪਦੀ ਜੀ, ਉਹਨਾਂ ਨੇ ਬੜਾ ਇੱਕ ਮਿੱਠਾ ਸ਼ਗਨ ਕਹਿੰਦੇ ਨੇ, ਦਹੀਂ ਸ਼ੱਕਰ ਖਵਾ ਕੇ ਅੰਦਰ ਭੇਜਿਆ। ਤੇ ਕੱਲ੍ਹ ਜਿਹੜਾ ਪੀਐਮ ਮੋਦੀ ਦੇ ਵੱਲੋਂ ਬਿਆਨ ਆਇਆ ਸੀ ਬਜਟ ਤੇ ਸੈਸ਼ਨ ਤੋਂ ਪਹਿਲਾਂ, ਉਹ ਕਹਿੰਦੇ ਅਸੀਂ ਅਪੀਲ ਕੀਤੀ ਸੀ ਤੇ ਗਰੀਬ ਲੋਕਾਂ ਦੀ ਬਜਟ ਲక్ష్ਮੀ ਮਾਤਾ ਦੇ ਰੂਪ ਚ ਆਵੇ, ਯਾਨੀ ਕਿ ਗਰੀਬ ਲੋਕਾਂ ਨੂੰ ਰਾਹਤ ਮਿਲੇ। ਤੇ ਤੁਹਾਨੂੰ ਦੱਸ ਦਈਏ ਕਿ ਗਰੀਬ ਲੋਕਾਂ ਨੇ ਹੁਣ ਬਹੁਤ ਆਸਾਂ ਰੱਖੀ ਹੋਈਆਂ ਨੇ ਇਸ ਬਜਟ ਤੋਂ ਕੀ ਅੱਜ ਸਾਰਾ ਕੁਝ ਬਜਟ ਦੇ ਲਿਆਂਦਾ ਹੈ। ਇੱਕ ਮਿੰਟ, ਰਜਿੰਦਰ ਜੀ ਆ ਗਏ ਨੇ ਮਾਨਸਾ ਜੀ ਤੋਂ, ਤਾਂ ਕੱਟ ਗਏ ਨੇ। ਤਾਂ ਦੋਸਤੋ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਬਜਟ ਅੱਜ ਪੇਸ਼ ਹੋਣਾ ਹੈ, ਇਹ ਗਰੀਬ ਲੋਕਾਂ ਦੇ ਹੱਕ ਵਿੱਚ ਆਏ, ਕਿਉਂਕਿ ਉਧਰ ਕਿਸਾਨਾਂ ਨੇ ਵੀ ਬਹੁਤ ਸਾਰੀਆਂ ਉਮੀਦਾਂ ਲਾਈਆਂ ਹੋਈਆਂ ਨੇ ਲੋਕਾਂ ਨੇ। ਹਾਂ, ਸਿਲੰਡਰ ਦੇ ਰੇਟ ਜ਼ਰੂਰ ਸਸਤੇ ਹੋਏ ਨੇ, ਪਰ ਪੈਟਰੋਲ ਡੀਜ਼ਲ ਦੇ ਵੀ ਅੱਜ ਰੇਟ ਸਸਤੇ ਹੋਣ ਦੀ ਪੂਰੀ ਆਸ ਹੈ। ਇਹ ਬਜਟ ਸੈਸ਼ਨ ਜਦੋਂ ਵੀ 1-1:30 ਵਜੇ ਖਤਮ ਹੋਏਗਾ, ਜਦੋਂ ਵੀ ਘੰਟੇ ਡੇਢ ਘੰਟੇ ਪ੍ਰਕਿਰਿਆ ਚੱਲੇਗੀ, ਉਸ ਤੋਂ ਬਾਅਦ ਤੋਂ ਵੀ ਸਸਤਾ ਹੋਏਗਾ, ਮਹਿੰਗਾ ਹੋਏਗਾ, ਕੀ ਕੀ ਬਜਟ ਹੋਇਆ, ਤੁਹਾਨੂੰ ਇਹਦੀ ਪੂਰੀ ਲਾਈਵ ਅਪਡੇਟ ਦੇਵਾਂਗੇ।